ਸੋ ਖਾਲਸਾ ਜੀ, ਇਹ ਕਲਗੀਧਰ ਦਾ ਅਵਤਾਰ ਪੁਰਬ ਹੈ, ਇਹਦੀ ਲੱਖ ਲੱਖ ਨਹੀਂ ਸਵਾਸ ਸਵਾਸ ਵਧਾਈ ਵੀ ਹੋਵੇ। ਤੇ ਕਲਗੀਧਰ ਦੇ ਲਾਡਲੇ ਪੁੱਤਰ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਤੇ ਬਾਕੀ ਦੇ ਪਿਆਰਿਆਂ ਦੇ ਸ਼ਹੀਦੀ ਪੁਰਬ ਵੀ ਅੱਜ ਦਾ ਦਿਨ ਹੀ ਹੈ। ਸਤਿਗੁਰੂ ਦੇ ਅਵਤਾਰ ਦੀ ਵਧਾਈ ਤੇ ਸ਼ਹੀਦਾਂ ਦੀ ਯਾਦ ਹਮੇਸ਼ਾ ਲਈ ਆਪਣੇ ਹਿਰਦੇ ਵਿੱਚ ਵਸੀ ਰਹੇ। ਸਤਿਗੁਰੂ ਕਿਰਪਾ ਕਰਨ। ਸੋ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ,
ਚੌਪਈ ਮੁਰ ਪਿਤ ਪੂਰਬ ਕੀਸ ਪਿਆਨਾ।
ਆਪਣੇ ਅਵਤਾਰ ਧਾਰਨ ਦੀ ਜਗ੍ਹਾ ਦੱਸਦੇ ਆ, ਆਪਣਾ ਸੂਖਮ ਰੂਪ ਵਿੱਚ ਚੌਪਈ ਚ ਦੱਸ ਕੇ ਸਮਾਪਤੀ ਹੋ ਜਾਵੇਗੀ। ਹਾਂਜੀ, ਮੋਰ
ਮੁਰ ਪਿਤ ਪੂਰਬ ਕੀਸ ਪਿਆਨਾ।
ਮਹਾਰਾਜ ਕਹਿੰਦੇ ਮੋਰ ਮੇਰੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਪੂਰਬ ਪੂਰਬ ਦੀ ਤਰਫ ਨੂੰ ਪਿਆਨਾ ਚੱਲਣਾ ਕੀਤਾ।
ਭਾਂਤ ਭਾਂਤ ਕੇ ਤੀਰਥ ਨਾਨਾ।
ਅਨੇਕ ਪ੍ਰਕਾਰ ਦੇ ਤਰ੍ਹਾਂ ਤਰ੍ਹਾਂ ਦੇ ਤੀਰਥਾਂ ਤੇ ਜਾ ਕੇ ਇਸ਼ਨਾਨ ਕੀਤਾ, ਤੀਰਥਾਂ ਨੂੰ ਪਵਿੱਤਰ ਕੀਤਾ ਚਰਨ ਪਾ ਕੇ।
ਜਤੀ ਜਾ ਤਰਵੇਣੀ ਭਏ।
ਜਦੋਂ ਮਹਾਰਾਜ ਜੀ ਤਰਵੇਣੀ ਦੇ ਉੱਪਰ ਗਏ,
ਪੁੰਨ ਦਾਨ ਦਿਨ ਕਰਤ ਬਿਤਾਏ।
ਪੁੰਨ ਦਾਨ ਕਰਦਿਆਂ ਦਿਨ ਬਤੀਤ ਹੋਏ।
ਤਈ ਪ੍ਰਕਾਸ਼ ਹਮਾਰਾ ਭਇਓ।
ਜਦੋਂ ਉਸ ਇਲਾਕੇ 'ਚ ਸੀ ਸਤਿਗੁਰੂ ਤੇਗ ਬਹਾਦਰ ਸਾਹਿਬ ਦਾ ਕਲਗੀਧਰ ਜੀ ਕਹਿੰਦੇ ਸਾਡਾ ਉਸ ਵੇਲੇ ਪ੍ਰਕਾਸ਼ ਹੋਇਆ। ਕਿੱਥੇ ਹੋਇਆ?
ਪਟਨਾ ਸ਼ਹਿਰ ਬਿਖੈ ਭਵ ਲਇਓ।
ਪਟਨਾ ਸ਼ਹਿਰ ਦੇ ਵਿੱਚ ਭਾਵੇਂ ਜਨਮ ਲਿਆ। ਅਸੀਂ ਅਵਤਾਰ ਧਾਰਿਆ ਸਤਾਰਾਂ ਸੌ ਤੇ ਤੇਈ ਵਿਕਰਮੀ ਨੂੰ, ਸੋ ਪੋਹ ਦੀ ਸਪਤਮੀ ਵਾਲੇ ਦਿਨ ਅੱਜ ਦੇ ਦਿਨ, ਸੋ ਐਤਵਾਰ ਦਾ ਦਿਨ ਸੀ, ਤਰਗਾ ਆਪਣਾ ਖੱਗ ਨਛੱਤਰ ਸੀ, ਪਹਿਲੀ ਜਨਵਰੀ ਸੀ ਸੋਲਾਂ ਸੌ ਤੇ ਪੈਂਹਠ ਈਸਵੀ, ਤੇਈ ਸੰਗਰਾਂਦੀ ਪੋਹ ਦਾ ਦਿਨ ਸੀ। ਅੱਜ ਦੇ ਦਿਨ ਸਤਿਗੁਰੂ ਗਰੀਬ ਨਵਾਜ਼ ਜੀ ਕਹਿੰਦੇ ਅਸੀਂ ਭਾਈ ਅਵਤਾਰ ਧਾਰਨ ਕੀਤਾ ਪਟਨਾ ਸ਼ਹਿਰ ਦੇ ਵਿੱਚ।
ਮਦਰ ਦੇਸ ਹਮਕੋ ਲੈ ਆਏ।
ਮਦਰ ਦੇਸ ਪੰਜਾਬ ਦੇ ਇਲਾਕੇ ਦਾ ਨਾਮ ਹੈ, ਕੋਈ ਮਾਝੇ ਦਾ ਵੀ ਕਹਿੰਦਾ, ਪਰ ਪੰਜਾਬ ਦੇ ਇਲਾਕੇ ਦਾ ਨਾਮ ਹੈ। ਪੰਜਾਬ ਦੇ ਇਲਾਕੇ ਨੂੰ ਸਾਨੂੰ ਲੈ ਆਏ,
ਭਾਂਤ ਭਾਂਤ ਦਈਨ ਦੁਰਲਾਏ।
ਅਨੇਕ ਤਰੀਕਿਆਂ ਦੇ ਨਾਲ ਲਾਡ ਲੜਾਏ,
ਕੀਨੀ ਅਨਕ ਭਾਂਤ ਤਨ ਰੱਛਾ।
ਅਨੇਕ ਤਰੀਕਿਆਂ ਕਰਕੇ ਰੱਖਿਆ ਕੀਤੀ,
ਦੀਨੀ ਭਾਂਤ ਭਾਂਤ ਕੀ ਸ਼ਿਕਸ਼ਾ।
ਤਰ੍ਹਾਂ ਤਰ੍ਹਾਂ ਦੀ ਸਿੱਖਿਆ ਸਾਨੂੰ ਸਿੱਖਿਆ ਦੇਣਾ ਕੀਤੀ ਅਨੇਕ ਪ੍ਰਕਾਰ ਦੀ।
ਜਬ ਹਮ ਧਰਮ ਕਰਮ ਮੋ ਆਏ।
ਜਦੋਂ ਇਹ ਧਰਮ ਦਾ ਕੰਮ ਕਰਨ ਵਿੱਚ ਆਏ, ਕੁਝ ਕੁ ਸੋਝੀ ਸਰੀਰ ਕਰਕੇ, ਸੋਝੀ ਤਾਂ ਮਰਨ ਉਸੇ ਤਰ੍ਹਾਂ ਹੈ, ਪਰ ਸਰੀਰ ਕਰਕੇ ਜਦੋਂ ਕੁਝ ਕੁ ਅਵਸਥਾ ਸਾਡੀ ਐਸੀ ਹੋਈ,
ਦੇਵਲੋਕ ਤਾ ਪਿਤਾ ਸੁਧਾਏ।
ਉਸ ਵੇਲੇ ਨੌ ਸਾਲ ਦੀ ਉਮਰ ਸੀ ਮਹਾਰਾਜ ਦੀ। ਮਹਾਰਾਜ ਕਹਿੰਦੇ ਦੇਵ ਲੋਕ ਸੱਚਖੰਡ ਨੂੰ ਸਾਡੇ ਪਿਤਾ ਗੁਰੂ ਤੇਗ ਬਹਾਦਰ ਸਾਹਿਬ ਸਤਾਰਾਂ ਸੌ ਬੱਤੀ ਵਿਕਰਮੀ ਵਿੱਚ ਮੱਘਰ ਸੁਦੀ ਪੰਚਮੀ ਨੂੰ ਵੀਰਵਾਰ ਦੇ ਦਿਨ ਸੱਚਖੰਡ ਨੂੰ ਪਿਆਨਾ ਠੀਕਰ ਫੋਰ ਦਲੀਸਰ ਪ੍ਰਭ ਕੀਆ ਪਿਆਨ, ਤੇਗ ਬਹਾਦਰ ਸੀ ਕਿਰਿਆ ਕਰੀ ਨ ਕਿਨਹੂ ਆਨ। ਇਸ ਤਰੀਕੇ ਨਾਲ ਸੱਚਖੰਡ ਨੂੰ ਸਾਡੇ ਪਿਤਾ ਜੀ ਚਲੇ ਗਏ। ਨੌ ਸਾਲ ਦੀ ਉਮਰ ਵਿੱਚ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਨੂੰ ਗੁਰਤਾ ਗੱਦੀ ਪ੍ਰਾਪਤ ਹੋਈ ਹੈ। ਇਕਤਾਲੀ ਸਾਲ ਨੌ ਮਹੀਨੇ ਤੇ ਅਠਾਈ ਦਿਨ ਦੀ ਉਮਰ ਹੈ ਸਤਿਗੁਰੂ ਜੀ ਦੀ। ਇਕੱਤੀ ਸਾਲ ਤੇ ਗਿਆਰਾਂ ਮਹੀਨੇ ਤੇ ਦੋ ਦਿਨ ਗੁਰਤਾ ਗੱਦੀ ਸਤਿਗੁਰੂ ਗਰੀਬ ਨਵਾਜ਼ ਸੱਚੇ ਪਾਤਸ਼ਾਹ ਨੇ ਕੀਤੀ ਹੈ। ਤੇ ਬਾਲਕ ਅਵਸਥਾ ਤੋਂ ਲੈ ਕੇ ਇਹ ਇਕਤਾਲੀ ਬਤਾਲੀ ਸਾਲ ਦੀ ਉਮਰ ਤੱਕ ਖੰਡਾ ਖੜਕਾਇਆ ਹੈ ਤੇ ਖੰਡਾ ਖੜਕਾਉਣ ਦਾ ਕਾਰਨ ਦੱਸ ਦਿੱਤਾ ਹੈ। ਜੇ ਇਹ ਕਥਾ ਸੁਣ ਕੇ ਤੇ ਸਤਿਗੁਰੂ ਦੀ ਲਿਖਤ ਹੱਥੀਂ ਲਿਖੀ ਹੋਈ ਪੜ੍ਹ ਕੇ ਤੇ ਫੇਰ ਵੀ ਸਿੱਖ ਕਹੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਲੋੜ ਨਹੀਂ, ਤੇ ਉਹਨੂੰ ਸਮਝ ਲੈਣਾ ਚਾਹੀਦਾ ਵੀ ਤੈਨੂੰ ਜੰਮਣ ਦੀ ਲੋੜ ਹੀ ਕੋਈ ਨਹੀਂ, ਕਿਤੇ ਡੰਗਰ ਦੇ ਘਰੇ ਜੰਮ ਪੈਂਦਾ ਤੇ ਚੰਗਾ ਰਹਿੰਦਾ, ਹੌਲੀ ਹੌਲੀ ਜੋੜ ਕੇ ਜੋ ਕੇ ਤੈਨੂੰ ਕੰਮ ਤਾਂ ਤੈਥੋਂ ਲੈ ਲੈਂਦੇ। ਸੋ ਖਾਲਸਾ ਜੀ, ਇਹ ਕਲਗੀਧਰ ਦਾ ਅਵਤਾਰ ਪੁਰਬ ਹੈ ਕਿ ਇਹਦੀ ਲੱਖ ਲੱਖ ਨਹੀਂ ਸਵਾਸ ਸਵਾਸ ਵਧਾਈ ਵੀ ਹੋਵੇ। ਤੇ ਕਲਗੀਧਰ ਦੇ ਲਾਡਲੇ ਪੁੱਤਰ ਬਾਬਾ ਅਜੀਤ ਸਿੰਘ ਤੇ ਬਾਬਾ ਜੁਝਾਰ ਸਿੰਘ, ਭਾਈ ਹਿੰਮਤ ਸਿੰਘ, ਭਾਈ ਮੋਹਕਮ ਸਿੰਘ ਤੇ ਭਾਈ ਸਾਹਿਬ ਸਿੰਘ ਤੇ ਬਾਕੀ ਦੇ ਪਿਆਰਿਆਂ ਦੇ ਸ਼ਹੀਦੀ ਪੁਰਬ ਵੀ ਅੱਜ ਦਾ ਦਿਨ ਹੀ ਹੈ। ਸਤਿਗੁਰੂ ਦੇ ਅਵਤਾਰ ਦੀ ਵਧਾਈ ਤੇ ਸ਼ਹੀਦਾਂ ਦੀ ਯਾਦ ਹਮੇਸ਼ਾ ਲਈ ਆਪਣੇ ਹਿਰਦੇ ਵਿੱਚ ਵਸੀ ਰਹੇ, ਸਤਿਗੁਰੂ ਕਿਰਪਾ ਕਰਨ। ਸੋ ਸੰਗਤ ਦੇ ਚਰਨਾਂ ਵਿੱਚ ਨਿਮਰਤਾ ਸਹਿਤ ਬੇਨਤੀ ਹੈ, ਭਾਵੇਂ ਅੱਗੇ ਵੀ ਕਈ ਵਾਰੀ ਪ੍ਰੋਗਰਾਮ ਚੱਲਿਆ ਹੈ, ਪਰ ਸਤਿਗੁਰੂ ਜੀ ਕਿਰਪਾ ਕਰਨ ਤੇ ਭਾਵੇਂ ਅੱਗੇ ਤੋਂ ਭਾਵੇਂ ਹਰ।